ਕੋ ਬੋਈਆ ਬਾਪੇ ਯੇ ਨਾ ਮਾਇਆ ਯੇ ਸਾਢੇ 3 ਕੁਇੰਟਲ ਵੇਟ ਸੀ ਬਾਪੂ ਦਾ ਜਦੋਂ ਸਾਡੇ ਕੋਲ ਸੁਪਨਿਆਂ ਦੇ ਘਰ ਜਦੋਂ ਬਾਪੂ ਨੂੰ ਅਸੀਂ ਉਹਨਾਂ ਦੇ ਘਰੋਂ ਲੈਣ ਗਏ ਸੀ ਨਾ ਬਾਪੂ ਦੇ ਟੈਸਟਿਕਲ ਦੇ ਵਿੱਚ ਨਲਾਂ ਦੇ ਵਿੱਚ ਪਿਸ਼ਾਬ ਵਾਲੀ ਥਾਂ ਤੇ ਕੀੜੇ ਪਏ ਭਾਈ ਜੀ ਕੀ ਹਾਲ ਚਾਲ ਹੈ ਬੱਗਦੀ ਹੈ ਜੀ बापू जी उतो बहुत भारा शरीर अश्किल चके ने चाहिए बापू बापू अपने वाह तो जी वाह तड़िए मारो भी यार जसविंद्र कमाल करती कमाल करती अज बापू अपने घर चल 3 ਕੁਆਂਟਲ 60 ਕਿਲੋ ਦਾ ਬਾਪੂ ਅੱਜ ਆਪਣੇ ਪੈਰਾਂ ਤੇ ਹੋ ਗਿਆ। ਆ ਦੇਖੋ ਬਾਰ-ਬਾਰ ਬਾਪੂ ਦਿਖਾਉਂਦਾ ਬੋਕਰ ਪਰੇ ਕਰ ਕਰ ਕੇ ਵੀ ਹੁਣ ਜਸਵਿੰਦਰ ਸਿੰਘ ਬਿਨਾਂ ਸਹਾਰੇ ਤੋਂ ਉਹ ਬਾਬੇ ਨਾਨਕ ਦੀ ਬਾਪੂ ਜਸਵਿੰਦਰ ਸਿੰਘ ਜੀ ਨੂੰ ਅਸੀਂ 11 April ਨੂੰ 2024 ਨੂੰ ਲੈ ਕੇ ਆਏ ਸੀ। ਅੱਜ 14 ਸੈਪਟੰਬਰ 2024 ਨੂੰ ਬਾਪੂ ਘਰ ਜਾ ਰਿਹਾ ਪੰਜ ਮਹੀਨੇ ਤੇ ਚਾਰਕ ਦਿਨਾਂ ਦਾ ਇਹ ਸਫਰ ਬਾਪੂ ਦੇ ਘਰ ਚ ਜਿੱਥੇ ਬਾਪੂ ਪਿਆ ਸੀ ਅੱਜ ਇੱਥੇ ਸੁਪਨਿਆਂ ਦੇ ਘਰ ਚ ਜਿੱਥੋਂ ਬਾਪੂ ਅੱਜ ਆਪਣੇ ਘਰ ਆਪਣੇ ਪੈਰਾਂ ਤੇ ਚੱਲਿਆ ਸਾਢੇ 3 ਕੁਇੰਟਲ ਤੋਂ ਉੱਪਰ ਵੇਟ ਸੀ ਬਾਪੂ ਜੀ ਦਾ 360 360 ਬਾਪੂ ਜੀ ਦੋ ਧੀਆਂ ਦੇ ਵਿਆਹ ਕਰਕੇ ਆਪਣੇ ਪੁੱਤ ਦੀ ਪਰਪਰਿਸ਼ ਕਰਕੇ ਆਪਣੇ ਆਪ ਨੂੰ ਰਾਜਾ ਸਮਝਦੇ ਸੀ ਵੀ ਹੁਣ ਮੇਰਾ ਸਮਾਜ ਮੈਂ ਜਿਹੜਾ ਸੇਵਾ ਕਰਾਉਣ ਦਾ ਹੁਣ ਮੇਰਾ ਪੁੱਤ ਵਿਆਹਵਾਗੇ ਉਹ ਸੇਵਾ ਕਰੂਗੀ ਮੇਰੀ ਨੂੰਹ ਰਾਣੀ ਪਰ ਵਕਤ ਨੂੰ ਕੁਛ ਹੋਰ ਮਨਜ਼ੂਰ ਸੀ ਪੁੱਤ ਗਲਤ ਕੰਮੀ ਪੈ ਗਿਆ ਜੇਲ੍ਹ ਚ ਜਾ ਲਿਆ ਧੀਆਂ ਵਿਆਹੀਆਂ ਹੋਈਆਂ ਸੀ ਉਹ ਆਪਣੇ ਜੋਗੀਆਂ ਸੀ ਬਾਪੂ ਦਾ ਸਰੀਰ ਇੰਨਾ ਭਾਰਾ ਹੋ ਗਿਆ ਆਟੋ 'ਚ ਬੈਠਾ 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 ਹੀ 버ਗਰ ਖਾ ਲਿਆ ਕਿਤੇ ਪੂੜੀਆਂ ਛੋਲੇ ਖਾ ਲੇ ਕਿਤੇ ਨੂਡਲ ਖਾ ਲੇ ਸਾਰਾ ਦਿਨ ਆਟੋ ਚਲਾਉਣ ਦਾ ਤੁਰਿਆ ਫਿਰਦਾ 9 ਸਾਲ ਖਾਦੇ 9 ਸਾਲ 9 ਸਾਲ ਵਾਈਫ ਦੀ ਮੌਤ ਹੋ ਗਈ 9 ਸਾਲ ਇਦਾਂ ਹੀ ਟਾਬੇ ਜਿਹੜਿਆਂ ਨਹੀਂ ਰੋਟੀ ਖਾਂਦਾ ਖਾਂਦਾ 3 ਕੁਇੰਟਲ 60 ਕਿਲੋ ਦਾ ਬਾਪੂ ਚੱਲਣ ਫਿਰਨ ਤੋਂ ਰਹਿ ਗਿਆ ਵਾਸ਼ਰੂਮ ਵਾਲੀ ਜਗ੍ਹਾ ਤੇ ਜ਼ਖਮ ਹੋ ਗਏ ਟੈਸਟਿਕਲ 'ਚ ਕੀੜੇ ਪੈ ਗਏ ਭਾਣੀ ਨਾ ਐਡਾ ਬਲੈਡਰ ਬਣ ਗਿਆ ਥੱਲੇ ਐਡਾ ਵੱਡਾ ਬਲੈਡਰ ਬਾਪੂ ਜਦੋਂ ਤੁਰਦਾ ਸੀ ਨਾ ਐਡਾ ਹੁੰਦੀਆਂ ਖੱਲਣ ਦੀਆਂ ਪਰ ਦੁੱਖ ਇਸ ਗੱਲ ਦਾ ਇਥੇ ਸਮਾਜ ਵੀ ਨਾਲ ਖੜ ਗਿਆ ਬਾਪੂ ਦਾ ਮੁਹੱਲਾ ਇਕੱਠਾ ਹੋ ਕੇ ਉਹਨਾਂ ਨੇ ਪੈਸੇ ਇਕੱਠੇ ਕੀਤੇ ਬਾਪੂ ਨੂੰ ਹਸਪਤਾਲ ਲੈ ਗਏ ਹਸਪਤਾਲ ਵਾਲਿਆਂ ਨੇ ਏਡਾ ਮਾੜਾ ਕਿਰਦਾਰ ਅਦਾ ਕੀਤਾ ਬਾਪੂ ਨੂੰ ਦਾਖਲ ਕਰਿਆ ਅੱਧੇ ਪੌਣੇ ਘੰਟੇ ਦੇ ਵਿੱਚ ਬਾਪੂ ਦੇ ਟੈਸਟਿਕਲ 'ਚ ਚੀਰਾ ਦੇ ਕੇ ਛੁੱਟੀ ਦੇ ਦਿੱਤੀ ਕਹਿੰਦੇ ਘਰੇ ਲੈ ਜਾਓ ਜੀ ਘਰੇ ਲੈ 20000 ਰੁਪਏ ਦਿੱਤਾ ਉਹਨਾਂ ਨੇ 20000 ਰੁਪਏ ਵੀ ਦਿੱਤਾ ਖਰਚਾ ਵੀ ਕੀਤਾ ਹਸਪਤਾਲ 'ਚ ਪਰ ਘਰੇ ਭੇਜਤਾ ਬਾਪੂ ਘਰੇ ਆ ਕੇ ਉਹ ਲੱਕੜ ਦੇ ਬੈੱਡ ਤੇ ਬਹਿ ਗਿਆ ਵਿਚਾਰਾ ਲੱਗਾ ਐਦਾਂ ਮਤਲਬ ਬਿਆਨ ਨਹੀਂ ਕਰ ਸਕਦੇ ਉਹ ਬਿਸਤਰੇ ਦੀ ਢੋ ਲਾ ਕੇ ਪਿਆ ਬਾਪੂ ਕੀੜਿਆਂ ਤੋਂ ਖਾਦਾ ਜਾ ਰਿਹਾ ਸੀ ਟਾਇਲਟ ਐਦਾਂ ਪਾਣੀ ਵਾਂਗ ਵਗਦੀ ਸੀ ਇੱਕ ਪਰਦੇਸੀ ਸੀ ਬਾਈ ਗਵਾਂਢੀ ਚਾਹੇ ਉਹ ਪਿੰਡ ਦਾ ਸ਼ਰਾਬ ਸੀ ਸ਼ਰਾਬ ਪੀ ਕੇ ਉਹ ਆ ਕੇ ਮਾੜੀ ਮੋਟੀ ਬਾਪੂ ਦੀ ਲੈਟਰਨ ਸਾਫ਼ ਕਰ ਜਾਂਦਾ ਤੇ ਗਵਾਂਢੀ ਕੋਈ ਰੋਟੀ ਦੇ ਦਿੰਦਾ ਇੱਕ ਉੱਤੇ ਸਾਡਾ ਭਰਾ ਮੁਸਲਮਾਨ ਪਰਿਵਾਰ ਸੀ ਵੈਸੇ ਤਾਂ ਉਹਨਾਂ ਦਾ ਧੰਨਵਾਦ ਉਹ ਬਾਪੂ ਨੂੰ ਰੋਟੀ ਪਾਣੀ ਸੁਮਿਤ ਸੁਮਿਤ ਇੱਕ ਹੋਰ ਵੀ ਸੀ ਵੀਰ ਜਿਹੜਾ ਖਾਣਦਾਨ ਕੁੰਦਨ ਜੀ ਉਹ ਆਥਿਆ ਨਾ ਸਰਗਰ ਨਾ ਤੇ ਉਹ ਮੋਡਲ ਦਾ ਕੰਮ ਕਰਦਾ ਵਰਕਰ ਹਾਂ ਉਹ ਆ ਕੇ ਬਾਪੂ ਨੂੰ ਰੋਟੀ ਰਾਟੀ ਦੇ ਕੇ ਜਾਂਦੇ ਤੇ ਬਾਪੂ ਜੀ ਦੇ ਘਰ ਕੇ ਜਿਉਂਦਾ ਬੈਠਾ ਧੰਨਵਾਦ ਉਹਨਾਂ ਮੱਲੇ ਵਾਲਿਆਂ ਦਾ ਹੀ ਸੁਮਿਤ ਉਹਨਾਂ ਦਾ ਜਿਨ੍ਹਾਂ ਨੇ ਸਾਨੂੰ ਫੋਨ ਕਰਕੇ ਦੱਸਿਆ ਵੀਡੀਓ ਬਣਾ ਕੇ ਭੇਜੀ ਵੀ ਸਾਡੇ ਮੱਲੇ 'ਚ ਇੱਕ ਗੁਰਸਿੱਖ ਬੰਦਾ ਜਿਹੜਾ ਕਿਸੇ ਟਾਈਮ ਇੱਕ ਚੰਗਾ ਵਧੀਆ ਇਨਸਾਨ ਸੀ ਵਧੀਆ ਪਰਿਵਾਰ ਸੀ ਪਰ ਅੱਜ ਹਾਲਾਤ ਨਰਕ ਤੋਂ ਬਾਤਰ ਹੋ ਗਏ ਫਿਰ ਅਸੀਂ ਉੱਥੋਂ ਜਾ ਕੇ ਬਾਪੂ ਜੀ ਨੂੰ ਕਿਵੇਂ ਚੱਕ ਕੇ ਲੈ ਕੇ ਆਉਨੇ ਆ ਕਿਹੜੇ ਹਾਲਾਤਾਂ ਚ ਲੈ ਕੇ ਆਉਨੇ ਉਹ ਵੀ ਤੁਸੀਂ ਦੇਖਿਆ ਵੀਡੀਓ ਦੇ ਰਾਹੀਂ ਤੇ ਇੱਥੇ ਆ ਕੇ ਬਾਪੂ ਦਾ ਟ੍ਰੀਟਮੈਂਟ ਸ਼ੁਰੂ ਹੁੰਦਾ ਧੰਨਵਾਦ ਆ ਬਾਪੂ ਦੀਆਂ ਧੀਆਂ ਦਾ ਸਮੇਂ-ਸਮੇਂ ਤੇ ਮਗਰ ਆਉਂਦੀਆਂ ਜਿਹਦੇ ਨਾਲ ਬਾਪੂ ਨੂੰ ਥੋੜਾ ਹੌਸਲਾ ਹੋਇਆ ਵੀ ਚਲੋ ਮੇਰੇ ਮਗਰ ਕੋਈ ਹੈ ਪੁੱਤ ਤਾਂ ਜੇਲ੍ਹ ਚ ਬੈਠਾ ਧੀਆ ਆਉਂਦੀਆਂ ਜਵਾਈ ਆਉਂਦੇ ਆ ਮਹੱਲੇ ਦੇ ਲੋਕ ਆਉਂਦੇ ਰਹੇ ਅਇਤੋਂ 7 ਦਿਨ 8 ਦਿਨ ਪਹਿਲਾਂ ਬਾਪੂ ਦਾ ਸਕਾ ਭਰਾ ਇਸ ਦੁਨੀਆ ਤੋਂ ਤੁਰ ਗਿਆ। ਭੈਣ ਦਾ ਫੋਨ ਆਇਆ ਵੀ ਸਾਡਾ ਚਾਚਾ ਚੜ੍ਹਾਈ ਕਰ ਗਿਆ। ਵੀ ਡੈਡੀ ਨੂੰ ਦੱਸ ਦੋ। ਘੰਟਾ ਡੇਢ ਘੰਟਾ ਮੈਂ ਕਿਤੇ ਬਾਹਰ ਸੀ ਮੈਂ ਆ ਪਾਇਆ ਫਿਰ ਆ ਕੇ ਮੈਨੂੰ ਐਸੀ ਵੀ ਬਾਪੂ ਨੂੰ ਕਿਤੇ ਸਬੱਸਿਆਂ ਨਾ ਜਾਵੇ ਕੋਈ ਕਿਉਂਕਿ ਜਦੋਂ ਨਾਲ ਦਾ ਜੰਮਿਆ ਤੁਰਦਾ ਪਤਾ ਨਹੀਂ ਦਿਮਾਗ ਤੇ ਕਿਦਾਂ ਦਾ ਅਸਰ ਹੁੰਦਾ। ਬਾਪੂ ਨੂੰ ਆ ਕੇ ਦੱਸਿਆ ਗੱਲ ਕਰਾਈ। ਹੌਸਲਾ ਦਿੱਤਾ ਬਾਪੂ ਰੋਣੋਂ ਨਾ ਹਟੇ। ਸਮਝਾਇਆ ਵੀ ਬਾਪੂ ਤੋਰਨ ਜਾਣ ਵਾਲਾ ਤਾਂ ਚੱਲਿਆ ਗਿਆ ਵੀ ਤੂੰ ਥੋੜਾ ਤਕੜਾ ਹੋ ਤੇ ਅੱਜ ਬਾਪੂ ਆਪਣੇ ਘਰ ਚੱਲਿਆ ਇੱਕ ਤਾਂ ਕੱਲ ਨੂੰ ਭੋਗ ਆ ਕੱਲ ਨੂੰ ਭੋਗ ਆ ਕੱਲ ਨੂੰ ਭੋਗ ਆ ਕੱਲ ਨੂੰ ਭੋਗ ਆ ਬਾਪੂ ਦੇ ਭਰਾ ਦਾ ਬਾਪੂ ਤਾਂ ਛੋਟਾ ਸੀ ਉਹ ਤੇ ਇੱਕ ਅੱਜ ਬਾਪੂ ਆਪਣੇ ਪੈਰਾਂ ਸਿਰ ਹੋ ਗਿਆ ਬਾਪੂ ਮੁੜਿਆ ਹੋਣਾ ਨਾ ਦੇਖ ਪੈਣਾ 6 ਪੰਜ 6 ਦਿਨ ਬਾਅਦ ਮੁੜ ਕੇ ਵਾਪਸ ਹਾਂ ਭੇਜ ਦਿਓ ਦੇਖੋ ਗੱਲ ਇਹ ਆ ਵੀ ਦੁਬਾਰਾ ਨਾ ਖਰਾਬ ਹੋ ਜੇ ਬਿਹਾਲਤ ਠੀਕ ਹੈ ਬਾਪੂ ਤੇ ਇੱਕ ਤਲਿਆ ਫਲਿਆ ਜਮਾਂ ਨਹੀਂ ਖਾਣ ਦੇਣਾ ਮੈਂ ਕੁਝ ਵੀ ਨਹੀਂ ਖਾਂਦਾ ਆਪਦੇ ਹੱਥ ਦੀ ਬਣਾ ਕੇ ਰੋਟੀ ਖਵਾਉਣੀ ਹੈ ਜੇ ਬਾਪੂ ਨੂੰ ਲੈ ਕੇ ਜਾਣਾ ਪੈਣਾ ਠੀਕ ਹੈ ਭੈਣੀ ਠੀਕ ਹੈ ਨਾਨੇ ਦਾ ਖਿਆਲ ਰੱਖਣਾ ਤੂੰ ਵੀ ਤੇਰਾ ਕੀ ਨਾਮ ਆ ਫਤਿਹਜੀਤ ਸਿੰਘ ਫਤਿਹਜੀਤ ਸਿੰਘ ਕਿਵੇਂ ਫਤਿਹਜੀਤ ਸਿੰਘ ਇਹ ਕੌਣ ਨੇ ਇਹ ਕਿਹਨੇ ਕੌਣ ਹੈ ਨਾਨੂ ਹੈ ਨਾਨਾ ਨਾਨਾ ਜੀ ਤੇਰਾ ਸ਼ਰਮ ਆ ਜਾਂਦਾ ਬੋਲਦਾ ਨਹੀਂ ਤਾਂ ਮੈਂ ਕਿਸੇ ਤੇ ਅੱਜ ਅਜ ਸੁਵਿੰਦਰ ਸਿੰਘ ਜੀ ਆ ਦੇਖੋ ਬਾਰ-ਬਾਰ ਬਾਪੂ ਦਿਖਾਉਂਦਾ ਬੋਕਰ ਪਰੇ ਕਰ ਕਰਕੇ ਵੀ ਹੁਣ ਜਸਵਿੰਦਰ ਸਿੰਘ ਬਿਨਾ ਸਹਾਰੇ ਤੋਂ ਉਹ ਬਾਬੇ ਨਾਨਕ ਦੀ ਉਹ ਬਾਬੇ ਨਾਨਕ ਦੀ ਦਿਆ ਐ ਬਾਪੂ ਦੇਖੋ ਤੁਹਾਡੀਆਂ ਦੁਆਵਾਂ ਅਰਦਾਸਾਂ ਅਸੀਸਾਂ ਚ ਕਿੰਨਾ ਪ੍ਰਭਾਵ ਆ ਕਿੰਨਾ ਅਸਰ ਆ ਇਹ ਡਾਕਟਰਾਂ ਨੇ ਨਹੀਂ ਇਹ ਦਵਾਈਆਂ ਨੇ ਨਹੀਂ ਇਹ ਦੁਆਵਾਂ ਨੇ ਠੀਕ ਕੀਤਾ ਇਹ ਸਾਡੀ ਕੀ ਹਸਤੀ ਅਸੀਂ ਕਿਸੇ ਦਾ ਬਾਪੂ ਲਿਆ ਕੇ ਘਰੇ ਲਿਆ ਕੇ ਠੀਕ ਕਰ ਲਿਆ ਅਸਤਾਪ ਦੇ ਬਾਪੂ ਦਾ ਇਲਾਜ ਨਹੀਂ ਕਰਾ ਸਕੇ ਸੀ ਕਿ ਉਹ ਕਲੰਗੀਆਂ ਵਾਲੇ ਦੀ ਮਿਹਰ ਆ ਉਹ ਸੱਚੇ ਪਾਤਸ਼ਾਹ ਦੀ ਕਿਰਪਾ ਤੇ ਬਾਪੂ ਜਸਵਿੰਦਰ ਸਿੰਘ ਜੀ ਉਹਨਾਂ ਦਾ ਕੋਈ ਲੈਣੇ ਦੇਣੇ ਦੇ ਸਬੰਧ ਸੀ ਕੋਈ ਸਾਥ ਸੀ ਇਹਨਾਂ ਨੂੰ ਦੇਖ ਕੇ ਪਤਾ ਨਹੀਂ ਕਿੰਨਿਆਂ ਨੇ ਹੋਰ ਸਿੱਖਿਆ ਲੈ ਲਈ ਹੋਣੀ ਆ ਇਹਨਾਂ ਦੀ ਵੀਡੀਓ ਨੂੰ ਦੇਖ ਕੇ ਪਤਾ ਨਹੀਂ ਕਿੰਨਿਆਂ ਦੇ ਹੋਰ ਦਿਮਾਗ ਦੇ ਵਿੱਚ ਇੱਕ ਕਲਿੱਕ ਹੋਇਆ ਹੋਣਾ ਵੀ ਅਸੀਂ ਕੀ ਖਾਣਾ ਕਿੱਦਾਂ ਰਹਿਣਾ ਆਪਣੇ ਜੀਵਨ ਚ ਕਿਹੜੀਆਂ ਚੀਜ਼ਾਂ ਬਦਲ ਕਰਕੇ ਦੁਬਾਰਾ ਉੱਠ ਕੇ ਖੜੇ ਹੋ ਸਕਦੇ ਆ 3 ਕੁਆਂਟਲ 60 ਕਿਲੋ ਦਾ ਬਾਪੂ ਅੱਜ ਆਪਣੇ ਪੈਰਾਂ ਤੇ ਹੋ ਗਿਆ ਹੁਣ ਇਹਦਾ weight ਸੌਰੀ ਮੈਂ ਥੋੜਾ ਕਨਫਿਊਜ਼ ਸੀ ਗਲਤ ਸੀ 3 ਕੁਆਂਟਲ 60 ਕਿਲੋ ਤੋਂ ਹੁਣ 2 ਕੁਆਂਟਲ 43 ਕਿਲੋ ਰਹਿ ਗਿਆ weight ਇਹਨਾਂ ਦਾ ਮੈਂ ਸਵਾ ਕੁਆਂਟਲ ਕਹਿ ਰਿਹਾ ਸੀ 2 ਕੁਆਂਟਲ 43 ਕਿਲੋ ਦਾ ਬਾਪੂ ਆ 1 ਕੁਆਂਟਲ 17 ਕਿਲੋ 17 ਕਿਲੋ weight ਘਟ ਗਿਆ ਬਾਪੂ 1 ਕੁਆਂਟਲ 17 ਕਿਲੋ ਜਦੋਂ ਅਸੀਂ ਚੱਕਿਆ ਸੀ ਨਾ ਅੱਠ ਜਾਣਿਆਂ ਨੇ ਬਾਪੂ ਨੂੰ ਤੇ ਐ ਸੀ ਵੀ ਚੱਕਿਆ ਨਹੀਂ ਜਾਂਦਾ ਅੱਜ ਆਪਣੇ ਪੈਰਾਂ ਤੇ ਚੱਲ ਕੇ ਜਾ ਰਿਹਾ ਬਾਪੂ ਇਹ ਸਾਡੇ ਲਈ ਬਹੁਤ ਵੱਡੀ ਗੱਲ ਆ ਤੇ ਬੜੀ ਖੁਸ਼ੀ ਦੀ ਗੱਲ ਆ ਸਾਡੇ ਲਈ ਤੇ ਬਾਪੂ ਲਈ ਤਾਂ ਹੈ ਹੀ ਆ ਜੀ ਬਸ ਦੁਆ ਕਰਿਓ ਜਸਵਿੰਦਰ ਸਿੰਘ ਅੱਜ ਆਪਣੇ ਛੋਟੇ ਭਰਾ ਦੇ ਅੰਤਿਮ ਅਰਦਾਸ ਸ਼ਾਮਲ ਹੁਣ ਪਹੁੰਚ ਰਿਹਾ ਬਾਪੂ ਜਸਵਿੰਦਰ ਸਿੰਘ ਜੀ ਦਾ ਜਿਹੜਾ ਸਮਾਨ ਉਸ ਟਾਈਮ ਸਾਨੂੰ ਮਿਲਿਆ ਸੀ ਜਸਵਿੰਦਰ ਸਿੰਘ ਰੇਖੀ ਜੀ ਦਾ ਉਵੇਂ ਰੱਖਿਆ ਹੋਇਆ ਬਾਪੂ ਦਾ ਜਿਹੜਾ ਬਟੂਆ ਸੀ ਨਾ ਉਹ ਥੱਲੇ ਸੀ ਬਾਪੂ ਦੇ ਨਾ ਬਟੂਏ 'ਚ ਵੀ ਕੀੜੇ ਪੈ ਗਏ ਸੀ ਬਟੂਆ ਵੀ ਗਲ ਗਿਆ ਸੀ ਕਿਉਂਕਿ ਉਹ 'ਚ ਵਾਸ਼ਰੂਮ ਟਾਇਲਟ ਸਾਰਾ ਕੁਝ ਬਟੂਏ 'ਚ ਹੀ ਜਾਈ ਜਾਂਦਾ ਸੀ ਬਾਪੂ ਐਦਾਂ ਉੱਤੇ ਬੈਠਾ ਸੀ ਬਾਪੂ ਦੇ ਜਿਹੜਾ ਬਿਸਤਰਾ ਦੀ ਥੱਲੇ ਦਰੀ ਵਿਛਾਈ ਸੀ ਉਹਦੇ ਥੱਲੇ ਵੀ ਕੀੜੇ ਪਏ ਹੋਏ ਸੀ ਸਾਰੇ ਧੰਨਵਾਦ ਆ ਬਸਤੀ ਸੰਜੇ ਗਾਂਧੀ ਤਾਜਪੁਰ ਰੋਡ ਤੋਂ ਬਾਪੂ ਨੂੰ ਲੈ ਕੇ ਆਏ ਸੀ 11 4 224 ਨੂੰ ਤੇ ਅੱਜ 14 9 2024 ਨੂੰ ਬਾਪੂ ਆਪਣੇ ਪੈਰਾਂ ਸਿਰ ਹੋ ਕੇ ਆਪਣੇ ਘਰ ਚੱਲਿਆ ਬਾਪੂ ਆ ਤੇਰੇ ਕੋਲ ਜਣਾ ਸਮਾਨ ਮਿਲਿਆ ਸੀਗਾ ਕਾਗਜ਼ ਪੱਤਰ ਕੁਝ ਨੰਬਰ ਸੀ ਕੁਝ ਪੈਸੇ ਸੀ ਠੀਕ ਹੈ ਬਾਪੂ ਇਹ ਸਾਮ ਲਾਉਂਦਾ ਕੁ ਪੈਸੇ ਸੀਗੇ ਤੇਰੇ ਬੱਚੇ ਕਿਹਾਗੇ ਹੂੰ ਉਹ ਕਿੰਨੇ ਪੈਸੇ ਸੀ ਕਾਕੇ 305 ਰੁਪਏ ਸੀਗੇ ਬਾਪੂ ਆ ਲੈ ਭੈਣੇ ਸਮਾਨ ਬਾਪੂ ਰੇ ਜਾ ਆ ਪਾ ਲਾਇਸੈਂਸ ਵਗੈਰਾ ਹੋਰ ਇੱਕ ਦੋ ਚੀਜ਼ਾਂ ਵਿੱਚ ਨਾ ਏ ਬਾਪੂ ਤੇਰੇ ਕੱਪੜੇ ਆ ਜਿਹੜੇ ਤੂੰ ਪਾਉਣੇ ਆ ਕੁਰਤੇ ਪਜਾਮੇ ਵਗੈਰਾ ਆਸ਼ਾ ਨਹਾ ਕੇ ਬਦਲ ਕੇ ਪਾਉਣੇ ਆ ਪਹਿਣੇ ਜੇ ਤੂੰ 5 6 ਦਿਨ ਵਾਸਤੇ ਲੈ ਕੇ ਚਲਦੀਆਂ ਤਾਂ 5 7 ਦਿਨ ਤੇਰੀ ਜ਼ਿੰਮੇਵਾਰੀ ਆ ਇਹਦੀ ਜੇ ਤੈਨੂੰ ਲੱਗੇ ਠੀਕ ਨਹੀਂ ਹੋ ਰਿਹਾ ਕੰਟਰੋਲ ਨਹੀਂ ਆ ਰਿਹਾ ਸਾਹ ਜ਼ਿਆਦਾ ਚੜਦਾ ਜਾਂ ਕੋਈ ਦਿੱਕਤ ਆ ਤੁਰੰਤ ਲੈ ਆਉਣਾ ਠੀਕ ਹੈ ਤੇ ਬਾਪੂ 2000 ਰੁਪਏ ਰੱਖ ਲੈ ਖਰਚੇ ਖਰਚੇ ਨੂੰ ਉੱਥੇ ਰੋਟੀ ਪਾਣੀ ਦਾ ਆਟਾ ਦਾ ਕੁੜੀ ਤੋਂ ਨਹੀਂ ਲੈਣਾ ਠੀਕ ਆ